ਕਹਾਣੀ ਵੰਡ ਪਾਉਣ ਵਾਲੀ ਸਰਕਾਰ ਹਾਏ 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 ਹਾਏ। ਕਹਾਣੀ ਵੰਡ ਪਾਉਣ ਵਾਲੀ ਸਰਕਾਰ ਹਾਏ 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 ਹਾਏ। ਮੰਗਾਂ ਨਹੀਂ ਮੰਨਦੀ, ਹਾਏ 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 ਹਾਏ। ਪੈਨਸ਼ਨਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਖੇਹਾ ਜਿਹੜਾ ਪੈਨਸ਼ਨਾਂ ਨਾਲ ਖੇਹਾ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਹਾਂਜੀ ਸਰ, ਕੀ ਜਥੇਬੰਦੀ ਦਾ ਨਾਂ ਹੈ ਤੁਹਾਡਾ ਤੇ ਤੁਹਾਡਾ ਕੀ ਨਾਂ ਹੈ ਤੇ ਕਿਸ ਮਕਸਦ ਵਾਸਤੇ ਤੁਸੀਂ ਇੱਥੇ ਅੱਜ ਪੁਤਲਾ ਫੂਕਿਆ ਹੈ, ਇਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਦੱਸੋ।
ਪੰਜਾਬ ਮੁਲਾਜ਼ਮ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ Dirba ਜੀ, ਮੈਂ ਦਰਸ਼ਨ ਸਿੰਘ ਰੋਗਲਾ, ਜਨਰਲ ਸਕੱਤਰ, ਪੈਨਸ਼ਨ ਵੈਲਫੇਅਰ ਐਸੋਸੀਏਸ਼ਨ Dirba. ਸਾਡਾ ਅੱਜ ਪੰਜਾਬ ਮੁਲਾਜ਼ਮ ਸਾਂਝਾ ਫਰੰਟ ਵੱਲੋਂ ਜਿਹੜੀ ਕਾਲ ਆਈ ਸੀ 22, 23, 24 ਨੂੰ, ਇਹ ਸਰਕਾਰ ਦੇ ਵਾਅਦਾ ਖਿਲਾਫੀ ਦੇ ਖਿਲਾਫ ਅਸੀਂ ਜਿਹੜੇ ਆ ਉਹ ਪੁਤਲੇ ਸਾਰੇ ਪੰਜਾਬ ਦੇ ਵਿੱਚ ਫੂਕੇ ਗਏ ਆ, ਜਿਸ ਦੇ ਤਹਿਤ ਅਸੀਂ ਅੱਜ ਇੱਥੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਮੂਹਰੇ ਇਹ ਸਰਕਾਰ ਦੀ ਲਾਰਿਆਂ ਦੀ ਜਿਹੜੀ ਪੰਡ ਹੈ ਉਹ ਫੂਕੀ ਹੈ, ਕਿਉਂਕਿ ਇਹ ਸਰਕਾਰ ਨੇ ਸਾਨੂੰ ਪਹਿਲਾਂ ਜਦੋਂ ਜਲੰਧਰ ਪੱਛਮੀ ਦੀ ਚੋਣ ਸੀ ਉਦੋਂ ਕਿਹਾ ਸੀ ਵੀ ਅਸੀਂ ਤੁਹਾਡੇ 25 ਜੁਲਾਈ ਨੂੰ ਜਿਹੜੀ ਮੀਟਿੰਗ ਹੋਊਗੀ ਉਹਦੇ ਵਿੱਚ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਪਰ ਬੜੇ ਦੁੱਖ ਦੀ ਗੱਲ ਹੈ, 25 ਜੁਲਾਈ ਨੂੰ ਮੀਟਿੰਗ ਕਰਨ ਦੀ ਬਜਾਏ ਸਰਕਾਰ ਨੇ 2 ਅਗਸਤ ਦਾ ਟਾਈਮ ਦੇ ਦਿੱਤਾ। ਜਦੋਂ 2 ਅਗਸਤ ਆਈ, ਸਾਨੂੰ 22 ਅਗਸਤ ਦੇ ਦਿੱਤਾ। ਜਦੋਂ 22 ਅਗਸਤ ਆਈ, ਹੁਣ 12 ਸਤੰਬਰ ਨੂੰ ਜਿਹੜੀ ਆ ਉਹ ਕਹਿ ਦਿੱਤਾ, ਆਪ ਮੁੱਖ ਮੰਤਰੀ ਹੈ ਸਾਡੇ ਆਗੂਆਂ ਦੇ ਨਾਲ ਮੀਟਿੰਗ ਕਰਨ ਤੋਂ ਜਿਹੜਾ ਹੈ ਉਹ ਭੱਜ ਗਿਆ ਤੇ ਹੁਣ ਕਹਿ ਦਿੱਤਾ ਬਈ ਤੁਸੀਂ ਜਿਹੜੀ ਸਬ ਕਮੇਟੀ ਨਾਲ ਹੈ ਮੀਟਿੰਗ ਕਰੋਗੇ। ਸਾਡੇ ਆਗੂਆਂ ਨੇ ਮੀਟਿੰਗ ਕਰਕੇ ਉਹ ਮੀਟਿੰਗ ਦਾ ਬਾਈਕਾਟ ਕਰਤਾ ਬਈ ਅਸੀਂ ਮੁੱਖ ਮੰਤਰੀ ਤੋਂ ਥੱਲੇ ਕਿਸੇ ਵੀ ਉਹਦੇ ਨਾਲ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਸਾਡੀਆਂ ਸਬ ਕਮੇਟੀ ਦੇ ਨਾਲ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਨੇ ਜੋ ਬੇਸਿੱਟਾ ਰਹੀਆਂ ਨੇ। ਇਸ ਦੇ ਰੋਸ ਦੇ ਵਜੋਂ ਹੀ ਅਸੀਂ ਅੱਜ ਇੱਥੇ ਸਰਕਾਰ ਦਾ ਜਿਹੜਾ ਲਾਰਿਆਂ ਦੀ ਪੰਡ ਹੈ ਉਹ ਫੂਕੀ।
ਤੇ ਫਰੰਟ ਇੰਪਲਾਈਜ਼ ਫਰੰਟ ਮੁਲਾਜ਼ਮ ਸਰਕਾਰ ਵੱਲੋਂ ਮੁਜ਼ਾਹਰਾ ਧਰਨੇ ਦਾ ਪ੍ਰੋਗਰਾਮ ਸੀ ਤੇ ਇੱਥੇ ਭਗਵੰਤ ਮਾਨ ਦੇ ਲਾਰਿਆਂ ਦੀ ਜਿਹੜੀ ਪੰਡ ਸੀ ਉਹ ਫੁੱਕਣੀ ਸੀ ਤੇ ਸਰਕਾਰ ਦਾ ਪਿੱਟ ਸਿਆਪਾ ਕਰਨਾ ਸੀ। ਸਰਕਾਰ ਵਾਰ-ਵਾਰ ਲਾਰੇ ਲਾਉਂਦੀ ਹੈ ਤੇ ਮੁੱਕਰਦੀ ਹੈ ਤੇ ਦੇਣ ਲੈਣ ਨੂੰ ਇਹਨਾਂ ਲਵੇ ਕੁਝ ਹੈ ਨਹੀਂ ਜਾਂ ਜਾਣਬੁੱਝ ਕੇ ਨਹੀਂ ਦਿੰਦੇ। ਇਹਨਾਂ ਦੇ ਆਪਣੇ ਖਰਚੇ ਕਿਸ ਤਰ੍ਹਾਂ ਪੂਰੇ ਹੁੰਦੇ ਨੇ? ਉੱਥੇ ਮਨਮੱਤੇ ਇਹ ਖਰਚੇ ਕਰਦੇ ਨੇ ਤੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤੇ ਪੈਨਸ਼ਨਰਾਂ ਨੂੰ ਦੇਣ ਵਾਸਤੇ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਇਹਨਾਂ ਨੇ ਮੁਲਾਜ਼ਮ ਪੈਨਸ਼ਨਰਾਂ ਦੇ ਕਿੰਨੀਆਂ ਕੈਟਾਗਰੀਆਂ ਬਣਾ ਦਿੱਤੀਆਂ ਹਨ, ਜਿਹਦਾ ਕੋਈ ਅੰਤ ਹਿਸਾਬ ਨਹੀਂ ਹੈ। ਸੱਤਵਾਂ ਪੇ ਕਮਿਸ਼ਨ 17/7/20 ਤੋਂ ਲਾਗੂ ਕਰ ਦਿੱਤਾ ਹੈ, ਜਿਹਦੇ ਵਿੱਚ ਪੇ ਸੱਤਵੇਂ ਪੇ ਕਮਿਸ਼ਨ ਦੀ ਕਰਤੀ ਤੇ ਡੀਏ ਪੰਜਾਬ ਸਰਕਾਰ ਦਾ 38% ਹੀ ਦੇ ਰਹੇ ਹਨ। ਕਿੰਨੀ ਵੱਡੀ ਹਨੇਰਗਰਦੀ ਹੈ। ਇਸ ਤਰ੍ਹਾਂ ਇਹਨਾਂ ਦਾ ਇੱਕੋ ਇੱਕ ਹੱਲ ਹੈ, ਮੁਲਾਜ਼ਮ ਏਕਤਾ ਤੇ ਪੈਨਸ਼ਨਰ।
ਪ੍ਰਧਾਨ ਜੀ, ਕੀ ਨਾਂ ਹੈ ਤੁਹਾਡਾ ਤੇ ਕਿਸ ਮਕਸਦ ਵਾਸਤੇ ਤੁਸੀਂ ਮਤਲਬ ਅੱਜ ਇੱਥੇ ਜਿਹੜਾ ਇਹ ਪੁਤਲਾ ਫੂਕਿਆ?
ਮੇਰਾ ਨਾਂ ਹਾਂਜੀ, ਮੇਰਾ ਨਾਮ ਜੀ ਚੰਦ ਸਿੰਘ, ਪੈਨਸ਼ਨ ਐਸੋਸੀਏਸ਼ਨ ਡਿਵੀਜ਼ਨ Dirba ਦੇ ਪ੍ਰਧਾਨ। ਤੇ ਅੱਜ ਸਾਡਾ ਮਕਸਦ ਇਹੀ ਸੀ ਵੀ ਜਿਹੜਾ ਸਾਡਾ ਪਿਛਲੀਆਂ ਸਰਕਾਰਾਂ ਨੇ ਕੀਤਾ ਹੋਇਆ ਪਾੜਾ ਹੈ ਪੇ ਸਕੇਲਾਂ ਦੇ ਵਿੱਚ, ਤੇ ਉਹਨੂੰ ਅਸੀਂ ਪੂਰਤੀ ਕਰਾਉਣ ਲਈ 2.59 ਦਾ ਫਾਰਮੂਲਾ ਜਿਹੜਾ ਸਾਨੂੰ ਇੱਕ 15 ਤੋਂ ਪਹਿਲਾਂ ਦੇ ਅਸੀਂ 31/12/15 ਤੋਂ ਜਿਹੜੇ ਅਸੀਂ ਰਿਟਾਇਰ ਹੋਏ ਆ, ਉਹਨਾਂ ਨੂੰ ਜਿਹੜਾ 2.59 ਦਾ ਫਾਰਮੂਲਾ ਜੇ ਨਹੀਂ ਮਿਲਿਆ ਤੇ ਸਾਡੇ ਬਿਜਲੀ ਬੋਰਡ ਦੇ ਨਾਲ ਜੋ ਸੰਬੰਧਿਤ ਸਾਡੇ 23 ਸਾਲਾ ਸਕੇਲ ਹੈ, ਉਹ ਅਜੇ ਸਾਡੇ 10 ਆਪਣਾ 18/10 ਦੇ ਵਿੱਚ ਉਹ ਸਾਰੇ ਮੁਲਾਜ਼ਮਾਂ ਨੂੰ ਦੇ ਦਿੱਤਾ ਤੇ ਉਹ ਸਾਡੇ ਜਿਹੜੇ 18/10 ਤੋਂ ਪਿਛਲੇ ਮੁਲਾਜ਼ਮ ਨੇ ਰਿਟਾਇਰੀ, ਤੇ ਉਹ ਵੀ ਸਾਡਾ ਜਿਹੜਾ 23 ਸਾਲਾ ਸਕੇਲ ਅੱਜ ਤੱਕ ਨਹੀਂ ਦਿੱਤਾ। ਤੇ ਹੋਰ ਜਿਹੜਾ ਸਾਡਾ ਬਣਦਾ ਡੀਏ ਹੈ, ਜਿਹੜਾ ਅੱਜ ਹਰ ਇੱਕ ਸਟੇਟ ਦੇ ਵਿੱਚ ਸਾਰੀਆਂ ਸਰਕਾਰਾਂ ਨੇ ਦਿੱਤਾ ਤੇ ਸਾਨੂੰ ਪੰਜਾਬ ਦੀ ਸਰਕਾਰ ਹੈ ਜਿਹੜਾ ਡੀਏ ਨਹੀਂ ਦੇ ਰਹੀ। ਤੇ ਇਹਦੇ ਖਿਲਾਫ ਸਾਡੀ ਜਿਹੜੀ ਇਸ ਏਜ ਦੇ ਵਿੱਚ ਅੱਜ ਸਾਨੂੰ ਕਿਉਂ ਬਾਹਰ ਨਿਕਲਣਾ ਪਿਆ, ਇਹ ਸਰਕਾਰ ਦੀਆਂ ਨਲਾਇਕੀਆਂ ਕਰਕੇ, ਇਹਨਾਂ ਦੇ ਕੀਤੇ ਹੋਏ ਵਾਅਦਿਆਂ ਕਰਕੇ ਅੱਜ ਸਾਨੂੰ ਸੜਕ ਦੇ ਉੱਤੇ ਜਿਹੜਾ ਅੱਜ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ, ਇੰਨੀ ਏਜ ਦੇ ਹੁੰਦੇ ਹੋਏ ਵੀ ਸਾਨੂੰ ਅੱਜ ਸੰਘਰਸ਼ ਦੇ ਰਾਹ ਪੈਣਾ ਪਿਆ। ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ ਇਸ ਸਰਕਾਰ ਜਿਹੜਾ ਸਾਡਾ ਡੀਏ ਹੈ ਉਹ ਤੁਰੰਤ ਜਿਹੜਾ ਲਾਗੂ ਕਰੇ, ਕਿਉਂਕਿ ਪੇ ਕਮਿਸ਼ਨ ਜਿਹੜਾ ਇਹਨਾਂ ਨੇ ਕਮੇਟੀ ਬਿਠਾਈ ਹੈ ਉਹਦਾ ਨਾ ਦੇਣ ਵਾਲੀ ਗੱਲ ਹੁੰਦੀ ਹੈ ਵੀ ਆਪਾਂ ਇਹਨੂੰ ਟਾਲ ਮਟੋਲ ਦੀ ਨੀਤੀ ਰੱਖੋ, ਕਿਉਂਕਿ ਸਰਕਾਰ ਸਾਨੂੰ ਕਈ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਪੰਜਾਬ ਜਿਹੜੇ ਸਾਨੂੰ ਮੀਟਿੰਗਾਂ ਨਹੀਂ ਦਿੱਤੀਆਂ, ਕਿਉਂਕਿ ਸਾਡੇ ਪੰਜਾਬ ਪੈਨਸ਼ਨ ਐਸੋਸੀਏਸ਼ਨਾਂ ਦੇ ਵਿੱਚ ਤੇ ਮੁਲਾਜ਼ਮਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਹੈ, ਹੋਰ ਅਸੀਂ ਇਦੋਂ ਜੇ ਸਰਕਾਰ ਨੇ ਸਾਡੀ ਅੱਜ ਗੱਲ ਨਾ ਸੁਣੀ ਤਾਂ ਇਦੋਂ ਤਿੱਖਾ ਜਿਹੜਾ ਸਾਡਾ ਸੰਘਰਸ਼ ਹੋਏਗਾ, ਜਿਹੜਾ ਉਸ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਤੇ ਉਹਨੂੰ ਉਸ ਦਾ ਸਾਹਮਣਾ ਕਰਨਾ ਪਵੇਗਾ। ਧੰਨਵਾਦ।